Punjab ਦੇ ਵਿੱਚ ਨਹੀਂ, ਇਹ ਆਲ ਵਰਲਡ ਦੇ ਵਿੱਚ ਗੱਲ ਜਾਊਗੀ ਕਿ ਇੱਕ ਛੋਟੇ ਜਿਹੇ ਮੁੰਡੇ ਨੇ ਉੱਠ ਕੇ ਯਾਰ ਸਰਿੰਜ ਚੋਣ ਨਿਸ਼ਾਨ ਸੀ, ਐਸਾ ਟੀਕਾ ਲਾਇਆ ਕਿ ਇਹਨਾਂ ਨੂੰ ਪਤਾ ਹੀ ਉਦੋਂ ਲੱਗਿਆ ਕਿ ਜਦੋਂ ਪੁੜੇ ਸੁੱਜ ਗਏ ਇਹਨਾਂ ਦੇ।
ਰਾਜਾ ਵੜਿੰਗ ਨੇ, ਉਦੋਂ ਬਾਅਦ ਡਿੰਪੀ ਢਿੱਲੋਂ ਆ ਦੀ ਬੱਸ ਦੇ ਮਾਲਕ ਨੇ, ਉਦੋਂ ਬਾਅਦ ਮਨਪ੍ਰੀਤ ਬਾਦਲ ਆ, ਖਜ਼ਾਨਾ ਮੰਤਰੀ ਰਹੇ ਆ, ਤੇ ਤੁਹਾਡੇ ਕੋਲੇ ਹੈ ਇੰਨੀ ਪੂੰਜੀ election ਲੜਨ ਦੇ ਲਈ, ਖਰਚਾ ਕਿੱਥੋਂ ਕਰੋਗੇ ਇੰਨਾ?
ਮੈਂ ਫਿਰ ਆਪਦੀ ਕੋਠੀ ਸੇਲ ਕਰ ਦਿੱਤੀ।
ਅੱਛਾ, ਕੋਠੀ ਵੇਚਤੀ?
ਹਾਂ, ਕੋਠੀ ਸੇਲ ਕਰ ਦਿੱਤੀ।
ਕਿੰਨੇ ਦੀ ਵੇਚੀ ਕੋਠੀ ਤੁਸੀਂ?
ਆਪਾਂ ਵੀਹ ਪੱਚੀ ਲੱਖ ਰੁਪਈਆ ਵੱਟਿਆ ਗਿਆ।
ਇਹ ਜਿਹੜਾ ਮੁਕਾਬਲਾ ਹੈ ਤਾਂ ਬਹੁਤ ਵੱਡਾ, ਪੱਚੀ ਲੱਖ ਰੁਪਏ ਦਾ ਸਰਪੰਚ ਹੀ ਨਹੀਂ ਜਿੱਤੀ ਜਾਂਦੀ ਬੰਦੇ ਤੋਂ।
ਪਿੰਡਾਂ ਦੇ ਵਿੱਚ ਤਾਂ ਲੋਕ ਇਹ ਵੀ ਕਹਿੰਦੇ ਆ, ਆ ਜਾ ਵੀਰਾ ਆ ਜਾ, ਭੱਜਿਆ ਫਿਰਦਾ ਏ ਰਾਜਾ, ਭੱਜਿਆ ਫਿਰਦਾ ਏ ਰਾਜਾ, ਲੱਗਦੀ ਆ ਬਣੂ ਹੋਰ ਹੀ ਕਹਾਣੀ ਵੀ, ਸਮਝ ਨਹੀਂ ਆਉਂਦੀ ਘਬਰਾਈ ਰਾਜੇ ਦੀ ਆ ਰਾਣੀ ਵੀ।
ਹਾਂ ਹਾਂ ਤਾਂ ਹੁੰਦਾ ਹੀ ਮਨ ਦੇ ਵਿੱਚ ਕਿ ਇੰਨੇ ਹਜ਼ਾਰ ਦੀ ਮਾਰਜਨ ਆ ਜਾਂ ਇੰਨੇ ਆਪਾਂ ਅੱਗੇ ਚੱਲ ਰਹੇ, ਕੀ ਹੁਣ ਤੱਕ ਲਾਇਆ ਸਾਹਿਬ?
ਮੈਂ ਤੁਹਾਨੂੰ ਦੱਸਤਾ ਵੀ ਵੱਡਾ ਡੂੰਘਾ ਲੱਗ ਰਿਹਾ ਟੀਕਾ, ਇਹ ਪਤਾ ਨਹੀਂ ਕਿੱਡਾ ਮੋਰਾ ਕਰਦੇ ਇਹ, ਮੰਨ ਲਓ ਇਹਨਾਂ ਨੂੰ ਆਈ ਨਾ ਪਤਾ ਲੱਗੇ ਵੀ ਇਹ ਹੋਇਆ ਕੀ ਹੈ।
ਹੂੰ
ਇਹ ਤਾਂ ਕੱਲੀਆਂ ਗੱਡੀਆਂ ਭਜਾਈ ਫਿਰਦੇ ਐ, ਇੱਕ ਦੂਜੇ ਨੂੰ ਨਿੰਦੇ ਭੰਡਦੇ ਫਿਰਦੇ ਐ, ਪਰ ਮੇਰੇ ਨਾਲ ਦਾ ਪੰਪਲੇਟ ਹੋਵੇ ਇੱਕ ਵੀ ਤਾਂ ਮੈਨੂੰ ਇਹ ਦੱਸ ਦੇਣ, ਜਾਂ ਤਾਂ ਇਹਨਾਂ ਨੂੰ ਲੋਕ ਵੋਟਾਂ ਪਾ ਦੇਣ ਤੇ ਜਾਂ ਫਿਰ ਆਪਦੇ ਭਰਾ ਨੂੰ ਪਾ ਦੇਣ, ਆਪਦੇ ਵਰਗੇ ਨੂੰ।
ਹੂੰ
ਕਹਿੰਦੇ ਜਦੋਂ ਇੱਕ ਹੀ ਵਿਅਕਤੀ ਦੇ ਤਿੰਨ ਤਰ੍ਹਾਂ ਦੇ ਸਰੋਪੇ ਪੈਣ ਲੱਗ ਜਾਣ ਤਾਂ ਉਦੋਂ ਸਮਝ ਲਓ ਕਿਸੇ ਚੌਥੇ ਦੀ ਭਾਲ 'ਚ ਹੁੰਦੇ ਆ।
ਅੱਛਾ,
ਉਹ ਚੌਥੇ ਬੰਦੇ ਦੀ ਤਲਾਸ਼ 'ਚ ਹੈ, ਉਹ ਚੌਥਾ ਬੰਦਾ ਤੁਹਾਡਾ ਭਰਾ ਹੈ।
ਹੂੰ
ਸੀਟ ਫਸ ਗਈ Gidderbaha ਤੋਂ, ਸਿਖਾ ਦੇਣੀ ਸਾਰਿਆਂ ਨੂੰ ਪੈਂਦੀ ਹੈ। ਕਹਿੰਦੇ ਢਿੱਲਾ ਜਿਹਾ ਹੋਇਆ ਫਿਰਦਾ ਗਿੱਦੜਬਾਹੇ ਵਾਲਾ ਡਿੰਪੀ ਹੈ, ਢਿੱਲਾ ਜਿਹਾ ਹੋਇਆ ਫਿਰਦਾ ਗਿੱਦੜਬਾਹੇ ਵਾਲਾ ਡਿੰਪੀ।
ਆਜ਼ਾਦ ਉਮੀਦਵਾਰ ਹੁੰਦੇ ਆ, ਇਹ ਕਹਿੰਦੇ ਉੱਠਦੇ ਤਾਂ ਵੀ ਸਾਨੂੰ ਕੀ ਬਿਠਾ ਲਏ, ਕਿ ਜੀ ਪੈਸੇ ਪੂਹਾ ਕਿਤੋਂ ਮਿਲ ਜੇ ਤੁਹਾਨੂੰ, ਕੋਲ ਆਏ ਲੋਕ ਵੀ ਸਾਡੇ ਤੋਂ ਪੈਸੇ ਲੈ ਲਓ, ਬਹਿ ਜਾਓ।
ਬਥੇਰੇ ਫਿਰਦੇ ਆ ਪਾਸੇ ਪਾਸੇ ਕੰਨ ਜੇ ਭੰਡਦੇ, ਪਰ ਕਿਸੇ ਦੀ ਇੰਨੀ ਜ਼ਰੂਰਤ ਨਹੀਂ ਕਿ ਤੁਹਾਡੇ ਭਰਾ ਨੂੰ ਖਰੀਦ ਲਵੇ।
ਹੂੰ
ਮੈਂ ਇਸ ਹਲਕੇ ਨੂੰ ਸਵਰਗ ਬਣਾਊਂਗਾ। ਇਹ ਨਹੀਂ ਜਿਵੇਂ ਮਨਪ੍ਰੀਤ ਬਾਦਲ ਵਰਗਿਆਂ ਨੇ ਜਾਂ ਡਿੰਪੀ ਢਿੱਲੋਂ ਵਰਗਿਆਂ ਨੇ ਜਾਂ ਰਾਜੇ ਵਰਗਿਆਂ ਨੇ ਲੋਕਾਂ ਨੂੰ ਲੜਾਇਆ, ਅੱਜ ਤੱਕ ਲੋਕਾਂ ਦੇ ਪਰਚੇ ਚੱਲੀ ਜਾਂਦੇ ਆ, ਉਹਨਾਂ ਦੇ ਰਾਜੀਨਾਮੇ ਕਰਵਾ ਕੇ ਮੈਂ ਇੱਕ ਗਿੱਦੜਬਾਹੇ ਨੂੰ ਸਵਰਗ ਬਣਾਊਂਗਾ। ਰਾਜਾ ਵੜਿੰਗ, ਮਨਪ੍ਰੀਤ ਤੇ ਡਿੰਪੀ ਵਰਗੇ ਮੇਰੇ ਨਾਲ ਆ ਕੇ ਡਿਬੇਟ ਕਰ ਲੈਣ, ਮੇਰੀਆਂ ਗੱਲਾਂ ਦਾ ਜਵਾਬ ਦੇ ਦੇਣ ਤਿੰਨੇ।
ਅੱਛਾ।
ਜੇਕਰ ਤਿੰਨੇ ਬੰਦੇ ਮੇਰੀਆਂ ਗੱਲਾਂ ਦਾ ਜਵਾਬ ਦੇ ਜਾਣ, ਤੁਹਾਡੇ ਚੈਨਲ ਤੇ ਮੈਂ ਕਹਿੰਦਾ ਵੀ ਤੁਹਾਡੇ ਚੈਨਲ ਤੇ ਆ ਜਾਣ, ਤਿੰਨੇ ਗੱਲ ਜਵਾਬ ਦੇ ਜਾਣ ਤਿੰਨੇ ਮੇਰੀਆਂ ਗੱਲਾਂ ਦਾ, ਚਾਹ ਮੈਨੂੰ ਡਿਬੇਟ ਦੇ ਵਿੱਚ ਹਰਾ ਜਾਣ, ਤਾਂ ਤੁਸੀਂ ਇਹ ਸਮਝ ਲਓ ਵੀ ਤੁਹਾਡੇ ਭਰਾ ਵਿੱਚ ਕਾਬਲੀਅਤ ਨਹੀਂ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ Gidderbaha. ਜਿਮਨੀ ਚੋਣਾਂ ਉੱਤੇ ਸਾਰਿਆਂ ਦੀ ਨਜ਼ਰਾਂ ਨੇ, ਕਿਉਂਕਿ ਉੱਥੇ ਵੱਡੇ ਚਿਹਰੇ ਨੇ, ਵੱਡੇ ਘਰਾਣੇ ਨੇ, ਉਹਦੇ ਵਿੱਚ ਆਜ਼ਾਦ ਉਮੀਦਵਾਰ ਵੀ ਕਈ ਨੇ। ਉਹਨਾਂ ਵਿੱਚੋਂ ਇੱਕ ਆਜ਼ਾਦ ਉਮੀਦਵਾਰ ਇਕਬਾਲ ਸਿੰਘ ਰਾਮੇ ਸਾਡੇ ਨਾਲ ਗੱਲਬਾਤ ਕਰਨ ਲਈ ਨੇ। ਸਭ ਤੋਂ ਪਹਿਲਾਂ ਤਾਂ Gidderbaha ਪੂਰੀਆਂ ਨਜ਼ਰਾਂ ਨੇ, ਵੱਡੇ ਵੱਡੇ ਘਰਾਣੇ ਆ, ਤੁਸੀਂ ਪੰਗਾ ਕਿਉਂ ਲਿਆ ਇਹ?
ਬਾਈ ਜੀ, ਪਹਿਲਾਂ ਸਭ ਤੋਂ ਸਤਿ ਸ਼੍ਰੀ ਅਕਾਲ। Lok Awaz Tv ਦਾ ਮੈਂ ਧੰਨਵਾਦ ਕਰਦਾ ਕਿ ਇੱਕ ਨਿਮਾਣੇ ਜਿਹੇ ਮੈਨੂੰ ਦੋਸਤ ਦੀ ਸਾਰ ਲੈਣ ਆਇਆ, ਜੋ ਇੱਕ ਐਡੇ ਵੱਡੇ ਮਹਾਰਥੀਆਂ ਦੇ ਵਿੱਚ ਮੈਂ election ਲੜ ਰਿਹਾ, ਤਾਂ ਬਹੁਤ ਤੁਹਾਡੀ ਮਿਹਰਬਾਨੀ।
ਜੀ। ਹੂੰ ਹੂੰ ਜੀ ਹਾਂ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਕਿਉਂ ਪੰਗਾ ਲਿਆ ਤੁਸੀਂ, ਕਿਉਂ ਕੀਤਾ ਇਹ?
ਸਭ ਤੋਂ ਪਹਿਲਾਂ ਤਾਂ ਤੁਹਾਡੇ 'ਚ ਪੰਗਾ ਨਹੀਂ ਜੀ, ਗੱਲ ਇਉਂ ਹੈ ਹਿਮਤਾਜ ਜੀ, ਜਦੋਂ ਕੋਈ ਵੀ ਕਾਰਜ ਆਰੰਭ ਕਰਨਾ, ਚੰਗਾ ਕੰਮ ਕਰਨਾ, ਤਾਂ ਕਿਸੇ ਨੂੰ ਤਾਂ ਉੱਠਣਾ ਪਊਗਾ ਨਾ। ਜੇ ਆਵਾਜ਼ ਸਰਕਾਰ ਜਿਹੜੀ ਗੂੰਗੀ ਬੋਲੀ ਹੋ ਚੁੱਕੀ ਹੈ ਉਹਨਾਂ ਤੱਕ ਮੈਂ ਚੱਕਣ ਦਾ ਕੰਮ ਕਰੂੰਗਾ ਤਾਂ ਤਾਂ ਹੀ ਲੋਕ ਮੇਰੇ ਨਾਲ ਜੁੜ ਕੇ ਜਿਹੜਾ ਲੋਕਾਂ ਦਾ ਦੁਖਾਂਤ ਆ, ਸਭ ਤੋਂ ਵੱਡੀ ਗੱਲ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਚਿੱਟੇ ਨੇ ਮਾਵਾਂ ਦੇ ਪੁੱਤ ਰੋਲ ਤੇ ਤੇ ਭੈਣਾਂ ਦੇ ਸੁਹਾਗ ਉੱਜੜ ਗਏ, ਭੈਣਾਂ ਰੱਖੜੀ ਬੰਨ੍ਹਣ ਨੂੰ ਤਰਸਦੀਆਂ, ਤਾਂ ਉਹਨਾਂ ਵਾਸਤੇ ਮੈਂ ਉਪਰਾਲਾ ਕੀਤਾ ਕਿ ਮੈਂ ਆਵਾਜ਼ ਬਣਾ ਲੋਕਾਂ ਦੀ, ਤਾਂ ਗੂੰਗੀਆਂ ਬੋਲਾਂ ਬੋਲੀਆਂ ਸਰਕਾਰਾਂ ਨੂੰ ਅਸੀਂ ਦੱਸੀਏ ਕਿ ਨਹੀਂ, ਤੁਹਾਡਾ ਜਿਹੜੇ ਕੀਤੇ ਵਾਅਦੇ ਸੀ ਉਹਨਾਂ ਦੇ ਅਸੀਂ ਖਿਲਾਫ ਆਵਾਜ਼ ਉਠਾ ਰਹੇ ਹਾਂ।
ਜੀ।
ਤਾਂ ਮੇਰੇ ਨਾਲ ਸਾਰੇ ਤੁਹਾਡੀ ਮਤਲਬ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਕਿ ਆਓ ਉੱਠ ਕੇ ਮੇਰੀ ਆਵਾਜ਼ ਦਾ ਹਿੱਸਾ ਬਣੋ, ਮੈਨੂੰ ਬਲ ਦਿਓ ਤੇ ਮੈਂ ਤੁਹਾਡੀ ਆਵਾਜ਼ ਅੱਗੇ ਮਤਲਬ ਪਹੁੰਚਾਉਂਦਾ ਰਵਾਂ, ਤਾਂ ਤਾਂ ਕਿ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਦੱਸੀਏ।
ਇਹ ਜਿਹੜੀ election ਲੜਨ ਦੀ ਕਿਸੇ ਨੇ ਸਲਾਹ ਦਿੱਤੀ ਸੀ ਕਿ ਖੁਦ ਹੀ ਸੋਚਿਆ ਕਿ ਲੜਨਾ election?
ਨਹੀਂ, ਬਿਲਕੁਲ ਮੈਂ ਉਹ ਸੀ ਕਿਉਂਕਿ ਮੈਂ ਵੈਟਰਨਰੀ ਪ੍ਰੈਕਟਿਸ ਕਰਦਾ, ਜਦੋਂ ਮੈਂ ਘਰ ਘਰ ਜਾਂਦਾ ਤਾਂ ਮਾਵਾਂ ਰੋਂਦੀਆਂ, ਚਿੱਟੇ ਨਾਲ ਜਿਹੜੇ ਘਰਾਂ ਦੇ ਘਰ ਤਬਾਹ ਹੋ ਗਏ, ਭੈਣਾਂ ਰੋਂਦੀਆਂ, ਤਾਂ ਮੈਨੂੰ ਉੱਥੋਂ ਦਰਦ ਲੱਗਿਆ। ਮੇਰੇ ਵੀ ਚੌਦਾਂ ਕੁ ਸਾਲ ਦਾ ਬੇਟਾ ਹੈ ਕਿ ਇੱਕ ਬਾਪ ਨੂੰ ਜਦੋਂ ਬੇਟਾ ਜਵਾਨ ਹੁੰਦਾ, ਇੱਕ ਪਾਸੇ ਖੁਸ਼ੀ ਹੁੰਦੀ ਹੈ ਕਿ ਮੇਰਾ ਪੁੱਤ ਗੱਭਰੂ ਹੋਣ ਲੱਗਿਆ, ਪਰ ਦੂਜੇ ਪਾਸੇ ਅੱਜ ਇਹੋ ਜਿਹੇ ਹਾਲਾਤ ਬਣ ਚੁੱਕੇ ਹੈ ਕਿ ਬੜਾ ਮਨ ਦੁਖੀ ਹੁੰਦਾ ਹੈ ਕਿ ਵੇਖੀ ਕਿਤੇ ਸਾਡਾ ਪੁੱਤ ਵੀ ਕਿਤੇ ਚਿੱਟੇ ਦੀ ਲਪੇਟ 'ਚ ਨਾ ਆ ਜਾਵੇ। ਇਹ ਬਹੁਤ ਮੰਨ ਲਓ ਮਾੜਾ ਦੁਖਾਂਤ ਹੈ ਪੰਜਾਬ ਦਾ, ਤੇ ਮੈਂ ਇਸ ਨੂੰ ਨੱਥ ਪਾਉਣ ਵਾਸਤੇ, ਮੈਂ ਇਸ ਤੋਂ ਨਿਜਾਤ ਦਿਵਾਉਣ ਵਾਸਤੇ ਵੀ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਇਹਨਾਂ ਨੂੰ ਬਚਾਉਣ ਵਾਸਤੇ ਮੈਂ ਉਪਰਾਲਾ ਕਰ ਰਿਹਾ।
ਹੂੰ ਤੁਸੀਂ ਐਮ ਐਲ ਏ ਚਲੋ ਜੇ ਮੰਨ ਲਓ ਬਣ ਜਾਂਦੇ ਹੋ ਤਾਂ ਇਕੱਲਾ ਇੱਕ ਐਮ ਐਲ ਏ ਕਿਵੇਂ ਬਚਾ ਸਕਦਾ ਸਾਰੇ ਪੰਜਾਬ ਨੂੰ?
ਬਿਲਕੁਲ ਮੇਰੀ ਕੋਸ਼ਿਸ਼ ਹੋਊਗੀ ਸਾਰੇ ਪੰਜਾਬ ਨੂੰ, ਨਹੀਂ ਤਾਂ ਮੈਂ ਇੱਕ ਵਾਰੀ ਕਿਰਾਂ Gidderbaha ਹਲਕੇ ਤੋਂ ਚੱਲੂੰਗਾ। ਇਹ ਮੇਰੀ ਕੋਸ਼ਿਸ਼ ਚੱਲਦਿਆਂ ਚੱਲਦਿਆਂ ਤਾਂ ਪਤਾ ਨਹੀਂ ਕਹਿੰਦੇ ਦੀਵਾ ਦੀਵਾ ਬਾਲੀਏ ਖੁ ਦੀਵਾਲੀ ਬਣ ਜਾਂਦੀ ਹੈ, ਛੋਟੀ ਛੋਟੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਹੈ। ਹੋ ਸਕਦਾ ਮੇਰੀ ਛੋਟੀ ਜਿਹੀ ਕੋਸ਼ਿਸ਼ ਕੀਤੀ ਇੱਕ ਬਹੁਤ ਵੱਡਾ ਰੰਗ ਲਿਆਵੇ, ਇਹ ਪੰਜਾਬ ਦੇ ਵਿੱਚ ਵੀ ਅੱਗੇ ਤੁਰੀ ਜਾਵੇ ਇਹ ਗੱਲ।
ਹੂੰ ਜਿਵੇਂ ਗੱਲ ਕੀਤੀ ਪਹਿਲਾਂ ਆਪਾਂ ਵੱਡੇ ਚਿਹਰਿਆਂ ਦੀ, ਰਾਜਾ ਵੜਿੰਗ ਨੇ ਹਨਾ, ਉਧਰ ਉਹਨਾਂ ਦੇ ਘਰ ਵਾਲੇ ਘਰ ਵਾਲੀ ਨੇ ਜਿਹੜੇ ਉਮੀਦਵਾਰ ਨੇ, ਉਦੋਂ ਬਾਅਦ ਡਿੰਪੀ ਢਿੱਲੋਂ ਆ ਦੀ ਬੱਸ ਦੇ ਮਾਲਕ ਨੇ, ਬਹੁਤ ਕਹਿੰਦੇ ਅਮੀਰ ਨੇ, ਉਦੋਂ ਬਾਅਦ ਮਨਪ੍ਰੀਤ ਬਾਦਲ ਆ, ਖਜ਼ਾਨਾ ਮੰਤਰੀ ਰਹੇ ਆ, ਤੇ ਤੁਹਾਡੇ ਕੋਲੇ ਹੈ ਹੀ ਨਹੀਂ ਪੂੰਜੀ election ਲੜਨ ਦੇ ਲਈ, ਖਰਚਾ ਕਿੱਥੋਂ ਕਰੋਗੇ ਇਹਨਾਂ?
ਖਰਚਾ ਮੈਂ ਤੁਸੀਂ ਪਿਛਲੀ ਪਿਛਲੀ ਇੰਟਰਵਿਊ ਦੇ ਵਿੱਚ ਵੇਖੇ ਸੀ, ਇੱਕ ਮੇਰਾ ਦੋਸਤ ਜਸਵੰਤ ਸਿੰਘ ਗਿੱਲ ਪ੍ਰਿੰਸੀਪਲ ਸਾਡੇ ਰਹਿ ਕੇ ਗਏ ਹੈ, ਉਹਨਾਂ ਨੇ ਮੈਨੂੰ ਆਰਟਿਕਾ ਗੱਡੀ ਗਿਫਟ ਕਰਤੀ ਸੀਗੀ election ਲੜਨ ਵਾਸਤੇ। ਉਹਦੇ 'ਤੇ ਮੈਂ ਸੈਵਨ ਸੀਟਡ ਹੈ ਅਤੇ ਉਹ ਚੱਲੀ ਜਾਂਦਾ, ਬਾਕੀ ਤੇਲ ਵੀ ਘੱਟ ਖਾਂਦੀ ਹੈ, ਨੋਵਾ ਨਾਲੋਂ ਬਹੁਤ ਘੱਟ ਖਾਂਦੀ ਹੈ।
ਹੂੰ ਇਹ ਘੱਟ ਖਾਂਦੀ ਹੈ।
ਹਾਂ, ਮੇਰਾ ਟਾਈਮ ਪਾਸ ਵਧੀਆ ਹੋ ਜਾਂਦਾ।
ਹੂੰ ਜੀ।
ਉਹਨੇ ਗੱਡੀ ਲੈ ਕੇ ਉਸ ਹਿਸਾਬ ਨਾਲ ਦਿੱਤੀ ਸੀ ਮੈਨੂੰ, ਕਹਿੰਦਾ ਇਕਬਾਲ ਗੱਡੀ ਨੋਵਾ ਵੀ ਲੈ ਦਿੰਦਾ ਪਰ ਇਹ ਤੇਲ ਘੱਟ ਖਾਂਦੀ ਹੈ, ਤੈਨੂੰ ਤੇਲ ਪਵਾਉਣਾ ਔਖਾ ਹੋ ਜਾਊਗਾ।
ਹੂੰ ਹੂੰ
ਤਾਂ ਇੱਕ ਤਾਂ ਉਹ ਬੜਾ ਵੱਡਾ ਫਾਇਦਾ ਕਰ ਗਿਆ ਬਾਈ ਮੇਰਾ।
ਹੂੰ
ਅਤੇ ਦੂਜੀ ਗੱਲ ਤਾਂ ਮੈਨੂੰ ਜਦੋਂ ਲੱਗਿਆ ਕਿ ਇਹ ਲੜਾਈ ਵੱਡੀ ਹੈ ਅਤੇ ਪੈਸੇ ਦਾ ਜ਼ਿਆਦਾ ਖਰਚਾ ਹੋਣਾ, ਆਪਣਾ ਨਹੀਂ ਸਰਨਾ, ਤਾਂ ਮੈਂ ਇਹ ਵੀ ਨਹੀਂ ਚਾਹੁੰਦਾ ਕਿ ਮੈਂ ਕਿਸੇ ਯਾਰ ਮਿੱਤਰ ਤੋਂ ਜਾਂ ਮੈਂ ਫੰਡ ਇਕੱਠਾ ਕਰਨ ਵਾਸਤੇ ਖੜਾ ਹੋਇਆ, ਕਿਉਂਕਿ ਮੈਂ ਇਹੋ ਜਿਹੀ ਬਿਰਤੀ ਦਾ ਇਨਸਾਨ ਨਹੀਂ।
ਹੂੰ ਹੂੰ ਜੀ।
ਮੈਂ ਫਿਰ ਆਪਦੀ ਕੋਠੀ ਸੇਲ ਕਰ ਦਿੱਤੀ।
ਅੱਛਾ, ਕੋਠੀ ਵੇਚਤੀ।
ਹਾਂ, ਕੋਠੀ ਸੇਲ ਕਰ ਦਿੱਤੀ ਆਪਾਂ।
ਹੂੰ ਕਿੰਨੇ ਦੀ ਵੇਚੀ ਕੋਠੀ ਤੁਸੀਂ?
ਹਾਂਜੀ, ਆਪਾਂ ਵੀਹ ਵੀਹ ਪੱਚੀ ਕੁ ਲੱਖ ਰੁਪਈਆ ਵੱਟਿਆ ਗਿਆ ਕੋਠੀ ਦਾ।
ਵੀਹ ਪੱਚੀ ਲੱਖ।
ਹਾਂਜੀ ਹਾਂਜੀ,
ਪਰ ਇਹ ਜਿਹੜਾ ਮੁਕਾਬਲਾ ਹੈ ਤਾਂ ਬਹੁਤ ਵੱਡਾ, ਪੱਚੀ ਲੱਖ ਰੁਪਏ ਦਾ ਸਰਪੰਚ ਹੀ ਨਹੀਂ ਜਿੱਤੀ ਜਾਂਦੀ ਬੰਦੇ ਤੋਂ।
ਕਿਉਂਕਿ ਆਪਾਂ ਫਿਰ ਪੈਸੇ ਨਹੀਂ ਵੰਡਣੇ, ਸ਼ਰਾਬ ਨਹੀਂ ਵੰਡਣੀ, ਇਹੋ ਜਿਹੀਆਂ ਅਲਾਮਤਾਂ ਤੋਂ ਤਾਂ ਆਪਾਂ ਦੂਰ ਕਰਨਾ ਨਾ ਲੋਕਾਂ ਨੂੰ।
ਹੂੰ ਹੂੰ
ਅਤੇ ਦੂਜਾ ਜਿਹੜਾ ਹੈਗਾ ਝੰਡੇ ਪੋਸਟਰ ਜਿੰਨੇ ਕੁ ਹੈਗੇ ਲਾਈ ਜਾਂਦੇ ਹਾਂ।
ਹੂੰ
ਹਾਂ, ਇਹਨਾਂ ਦੇ ਮੁਕਾਬਲੇ ਤਾਂ ਨਹੀਂ ਗੱਲ ਬਣਨੀ, ਮੈਨੂੰ ਵੀ ਪਤਾ ਹੈ, ਪਰ ਲੋਕਾਂ ਤੱਕ ਆਵਾਜ਼ ਪਹੁੰਚ ਗਈ ਹੈ।
ਹੂੰ
ਲੋਕਾਂ ਤੱਕ ਆਵਾਜ਼ ਪਹੁੰਚਾਉਣਾ, ਲੋਕਾਂ ਤੱਕ ਚੋਣ ਨਿਸ਼ਾਨ ਪਹੁੰਚਾਉਣਾ, ਉਹ ਮੈਂ ਉਹਨਾਂ ਕੁ ਪ੍ਰਕਿਰਿਆ ਜਿਹੜੀ ਕਰ ਦਿੱਤੀ।
ਹੂੰ
ਲੋਕਾਂ ਤੱਕ ਗੱਲ ਹੀ ਜਾਣੀ ਚਾਹੀਦੀ ਹੈ ਨਾ, ਅੱਗੇ ਤਾਂ ਲੋਕਾਂ ਨੇ ਫੈਸਲਾ ਕਰਨਾ ਹੈ। ਉਨੀ ਕੋਸ਼ਿਸ਼ ਮੇਰੀ ਚੱਲੀ ਜਾਂਦੀ ਹੈ।
ਉਹ ਚੱਲੀ ਜਾਂਦੀ। ਹੁਣ ਤੱਕ ਕਿੰਨਾ ਖਰਚਾ ਤੁਹਾਡਾ ਆ ਚੁੱਕਿਆ election ਦੇ ਉੱਤੇ?
ਬਿਲ ਮੇਰਾ ਇਸ ਤੋਂ ਪਹਿਲਾਂ ਕਿ ਬਾਰਾਂ ਤੇਰਾਂ ਲੱਖ ਰੁਪਈਆ, ਪੰਦਰਾਂ ਕੁ ਲੱਖ ਦੇ ਕਰੀਬ ਪਹੁੰਚ ਚੁੱਕਾ।
ਲੱਗ ਚੁੱਕਿਆ। ਸਾਰਾ ਪੱਲਿਓਂ ਲਾਇਆ ਉਹ?
ਹਾਂ, ਪੰਦਰਾਂ, ਹਾਂ ਬਿਲਕੁਲ ਪੱਲੇ ਲਾਇਆ, ਪੰਦਰਾਂ ਕੁ ਲੱਖ ਰੁਪਈਆ ਲੱਗ ਗਿਆ ਇਹ ਤੋਂ ਪਹਿਲਾਂ।
ਹੂੰ ਪੰਦਰਾਂ ਲੱਖ ਰੁਪਏ। ਹੂੰ
ਹਾਂ, ਬਾਕੀ ਚੱਲੀ ਜਾਂਦਾ ਜਿਵੇਂ ਜਿਵੇਂ।
ਜੀ, ਜਿਵੇਂ ਤੁਸੀਂ ਪਿੰਡਾਂ ਵਿੱਚ ਫਿਰਦੇ ਹੋ, ਪੋਜੀਸ਼ਨ ਕੀ ਲੱਗਦੀ ਤੁਹਾਨੂੰ? ਲੋਕ ਜਾਣਨ ਲੱਗ ਗਏ ਕਿ ਇਹ ਕੋਈ ਉਮੀਦਵਾਰ ਹੈਗਾ ਜਾਂ ਕੀ ਪੋਜੀਸ਼ਨ ਹੈ ਤੁਹਾਡੀ?
ਬਿਲਕੁਲ ਲੋਕ ਭਲੀ ਭਾਂਤੀ ਜਾਣਦੇ ਆ, ਕਿਉਂਕਿ ਮੈਂ ਡਾਕਟਰ ਹੋਣ ਦੇ ਨਾਤੇ ਕਈ ਪਿੰਡਾਂ ਵਿੱਚ ਤਾਂ ਘੁੰਮਦਾ ਰਹਿੰਦਾ ਪਹਿਲਾਂ ਵੀ, ਦਸ ਕੁ ਪਿੰਡਾਂ ਵਿੱਚ। ਕੁਛ ਮੈਨੂੰ social ਮੀਡੀਆ ਰਾਹੀਂ ਬਲ ਮਿਲਦਾ, ਜਦੋਂ ਤੁਹਾਡੇ ਵਰਗੇ ਵੀਰ ਆ ਕੇ ਮੇਰੀ ਇੰਟਰਵਿਊ ਕਰਦੇ ਆ ਚੈਨਲਾਂ ਵਾਲੇ, ਤਾਂ ਉਹਨਾਂ ਤੋਂ ਪਤਾ ਲੱਗਦਾ ਡਾਕਟਰ ਇਕਬਾਲ ਕੌਣ ਹੈ।
ਹੂੰ ਹੂੰ
ਬਾਕੀ ਮੈਂ ਪੰਪਲੇਟ ਜਿਹੜਾ ਮੇਰਾ ਬਣਾਇਆ ਉਹਦੇ 'ਤੇ ਬੜਾ ਵਧੀਆ ਲਿਖਿਆ ਹੈ ਕਿ ਕੌਣ ਹਨ ਇਕਬਾਲ ਰਾਮਿਆਣਾ, ਤਾਂ ਉਹਦੇ ਉੱਤੇ ਮੈਂ ਆਪਦਾ ਸਾਰਾ ਦਿੱਤੀ ਹੈ ਵੀ ਮੈਂ ਕੌਣ ਹੈ।
ਹੂੰ ਹੂੰ
ਤਾਂ ਮੇਰੇ ਦੂਜੇ ਪਾਸੇ ਬੈਕ ਸਾਈਡ ਦੇ ਉੱਤੇ ਮੇਰੇ ਨੁਕਤੇ ਵੀ ਸਾਂਝੇ ਕੀਤੇ ਹੈ, ਵਿਜ਼ਨ ਦੱਸਿਆ ਕਿ ਮੈਂ ਕਿਵੇਂ Gidderbaha ਸ਼ਹਿਰ ਨੂੰ ਅਤੇ ਪਿੰਡਾਂ ਨੂੰ ਕਿਵੇਂ ਮੁੜ ਕਰੂੰਗਾ ਪੈਰਾਂ ਸਿਰ 'ਤੇ।
ਅੱਛਾ। ਹੂੰ
ਇਹ ਤਾਂ ਇਕੱਲੀਆਂ ਗੱਡੀਆਂ ਭਜਾਈ ਫਿਰਦੇ ਐ, ਇੱਕ ਦੂਜੇ ਨੂੰ ਨਿੰਦੇ ਭੰਡਦੇ ਫਿਰਦੇ ਐ, ਪਰ ਮੇਰੇ ਨਾਲ ਦਾ ਪੰਪਲੇਟ ਹੋਵੇ ਇੱਕ ਵੀ ਤਾਂ ਮੈਨੂੰ ਇਹ ਦੱਸ ਦੇਣ, ਜਾਂ ਤਾਂ ਇਹਨਾਂ ਨੂੰ ਲੋਕ ਵੋਟਾਂ ਪਾ ਦੇਣ ਅਤੇ ਜਾਂ ਫਿਰ ਆਪਦੇ ਭਰਾ ਨੂੰ ਪਾ ਦੇਣ, ਆਪਦੇ ਵਰਗੇ ਨੂੰ।
ਹੂੰ ਹੂੰ ਹੂੰ
ਮੇਰੇ ਕੋਲੇ ਜੋ ਵਿਜ਼ਨ ਹੈ ਹਰ ਗੱਲ ਦਾ ਮੇਰਾ ਦਿੱਤਾ, ਜਿਵੇਂ ਕਿਵੇਂ ਮੰਨ ਲਓ ਖੇਤੀਬਾੜੀ ਦੇ ਬੀਜ, ਦਵਾਈਆਂ ਨਕਲੀ, ਉਹਨਾਂ 'ਤੇ ਠੱਲ ਪਾਊਂਗਾ ਮੈਂ, ਅਤੇ ਮਹਿਲਾਵਾਂ ਦੀ ਸੁਰੱਖਿਆ ਲਈ ਪ੍ਰਬੰਧ ਕਰੂੰਗਾ, ਔਰ ਬੱਚਿਆਂ ਦੀ ਪੜ੍ਹਾਈ ਪਲੱਸ ਟੂ ਤੱਕ ਮੇਰੀ ਕੋਸ਼ਿਸ਼ ਹੋਊਗੀ ਕਿ ਵੈਸੇ ਤਾਂ ਪੰਜਾਬ ਸਰਕਾਰ ਦੇ ਮੁੱਦੇ ਹੁੰਦੇ ਆ ਇਹ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਫਰੀ ਬੱਚੇ ਪੜ੍ਹਾ ਕੇ ਜਿਹੜੇ ਕਿ ਉਹ ਕਾਬਲੀਅਤ ਬਣਾਈ ਜਾਵੇ ਉਹਨਾਂ ਦੀ, ਪੁਲਿਸ ਵਗੈਰਾ ਜਾਂ ਫੌਜ ਦੇ ਵਿੱਚ ਜਿਵੇਂ ਛੋਟੇ ਸਾਡੇ ਜ਼ਿਮੀਂਦਾਰਾਂ ਦੇ ਅਤੇ ਮਜ਼ਦੂਰ ਦੇ ਬੱਚੇ।
ਹੂੰ ਅੱਛਾ। ਹੂੰ ਅੱਛਾ, ਮੈਨੀਫੈਸਟੋ ਬਣਾਇਆ ਹੋਇਆ ਸਾਰਾ?
ਬਿਲਕੁਲ ਬਣਿਆ ਜੀ ਸਾਡਾ ਪੰਦਰਾਂ ਨੁਕਤੇ, ਹਾਂ ਖੁਦ ਬਣਾਇਆ, ਪੰਦਰਾਂ ਨੁਕਤੇ ਹੈ।
ਹੂੰ ਇਹ ਖੁਦ ਹੀ ਬਣਾਇਆ ਤੁਸੀਂ?
ਜਿਵੇਂ ਰੇਹੜੀ ਫੜੀ ਵਾਲਿਆਂ ਵਾਸਤੇ ਮੰਨ ਲਓ ਰਾਖਵੀਆਂ ਥਾਵਾਂ ਸ਼ਹਿਰਾਂ ਦੇ ਵਿੱਚ, ਉਹ ਖੱਜਲ ਖੁਆਰੀ ਨਾ ਉਹਨਾਂ ਨੂੰ ਆਵੇ, ਕਿਉਂਕਿ ਜਿਵੇਂ ਖੱਜਲ ਖੁਆਰੀ ਹੁੰਦੀ ਹੈ ਫਿਰ ਪਰਚੀਆਂ ਦਿੰਦੇ ਆ, ਗੁੰਡਾ ਟੈਕਸ ਦਿੰਦੇ ਆ, ਉਸ ਤੋਂ ਵੀ ਨਿਜਾਤ ਦਵਾਊਂਗਾ।
ਹੂੰ ਅੱਛਾ, ਉਹ ਵੀ ਹੈ
ਛੋਟੇ ਦੁਕਾਨਦਾਰਾਂ ਲਈ ਵੀ ਜਿਹੜੀ ਕਿ ਕਿਸੇ ਕਿਸਮ ਦੀ ਉਹਨਾਂ ਨੂੰ, ਜਾਂ ਛੋਟੇ ਉਦਯੋਗ ਆ ਉਹਨਾਂ ਲਈ ਬਿਜਲੀ ਦਾ ਜਿਹੜਾ ਉਸ ਤਰ੍ਹਾਂ ਦਾ ਸਾਰੇ ਮੇਰੇ ਇਹਦੇ ਵਿੱਚ ਹੈਗਾ।
ਜੀ। ਹੁਣ ਤੱਕ ਜਿਵੇਂ ਤਾਂ ਤੁਸੀਂ ਪ- ਪਿੰਡਾਂ 'ਚ ਜਾਂਦੇ ਹੋ, ਜਿਵੇਂ ਤਿੰਨ ਉਮੀਦਵਾਰ ਮੁੱਖ ਹੈ, ਕੀ ਲੱਗਦਾ ਮੁਕਾਬਲਾ ਕਰ ਪਾਓਗੇ, ਜਿੱਤ ਪਾਓਗੇ, ਕਿੰਨੀਆਂ ਵੋਟਾਂ ਪੈਣਗੀਆਂ ਤੁਹਾਨੂੰ?
ਬਿਲਕੁਲ ਜੀ ਬਿਲਕੁਲ। ਕਹਿੰਦੇ ਜਦੋਂ ਇੱਕ ਹੀ ਵਿਅਕਤੀ ਦੇ ਤਿੰਨ ਤਰ੍ਹਾਂ ਦੇ ਸਰੋਪੇ ਪੈਣ ਲੱਗ ਜਾਣ ਤਾਂ ਉਦੋਂ ਸਮਝ ਲਓ ਕਿਸੇ ਚੌਥੇ ਦੀ ਭਾਲ 'ਚ ਹੁੰਦੇ ਆ ਉਹ, ਕਿਉਂਕਿ ਜਿਵੇਂ ਸੁਬਾਹ ਡਿੰਪੀ ਪਾ ਜਾਂਦਾ, ਦੁਪਹਿਰੇ ਮਨਪ੍ਰੀਤ ਪਾ ਜਾਂਦਾ ਸਰੋਪਾ ਤੇ ਸ਼ਾਮ ਨੂੰ ਰਾਜਾ ਵੜਿੰਗ ਪਾ ਜਾਂਦਾ।
ਅੱਛਾ। ਹੂੰ ਹੂੰ ਅੱਛਾ, ਠੀਕ ਹੈ।
ਇਨਸਾਨ ਇੱਕ ਹੀ ਹੁੰਦਾ, ਤੇ ਜਦੋਂ ਤਿੰਨ ਤਰ੍ਹਾਂ ਦੇ ਸਰੋਪੇ ਇੱਕ ਬੰਦੇ ਦੇ ਗਲ ਵਿੱਚ ਪੈਣ ਲੱਗ ਜਾਣ ਤਾਂ ਉਦੋਂ ਸਮਝ ਲਓ ਗੱਲ ਗੋਲਮੋਲ ਹੈ, ਸਮਝੋ ਬਾਹਰ ਹੈ।
ਹੂੰ
ਉਹ ਚੌਥੇ ਬੰਦੇ ਦੀ ਤਲਾਸ਼ 'ਚ ਹੈ, ਉਹ ਚੌਥਾ ਬੰਦਾ ਤੁਹਾਡਾ ਭਰਾ ਹੈ।
ਹੂੰ
ਮੈਨੂੰ ਹਾਂ ਮੈਨੂੰ ਦੱਸ ਰਹੇ ਹੈ।
ਤੁਸੀਂ ਹੋ ਚੌਥੇ, ਪਰ ਆਜ਼ਾਦ ਉਮੀਦਵਾਰ ਤਾਂ ਹੋਰ ਵੀ ਬਹੁਤ ਆ।
ਨਹੀਂ ਹੋਰ ਹੈਗੇ ਆ, ਪਰ ਮੈਨੂੰ ਦੱਸ ਰਹੇ ਆ ਲੋਕ, ਮੈਨੂੰ ਕਹਿੰਦੇ ਇਕਬਾਲ ਅਸੀਂ ਸਮਝਦੇ ਹਾਂ ਕਿ ਸਾਡੀ ਕੌਣ ਅਗਵਾਈ ਕਰ ਸਕਦਾ।
ਹੂੰ
ਇਹ ਗੱਲ ਨਹੀਂ ਹੁੰਦੀ ਕਿ ਐਮ ਐਲ ਏ ਬਣ ਜਾਣਾ ਇੱਕ ਅਹਿਮ ਹੁੰਦਾ ਹੈ, ਐਮ ਐਲ ਏ ਬਣ ਜਾਣਾ ਬਹੁਤ ਛੋਟੀ ਗੱਲ ਹੈ।
ਹਾਂ
ਐਮ ਐਲ ਏ ਬਣ ਕੇ ਉਹਦੀ ਭੂਮਿਕਾ ਨਿਭਾਉਣੀ, ਉਹਦੀ ਉਹ ਦੱਸਦੀ ਹੈ ਕਾਰਗੁਜ਼ਾਰੀ ਕਿ ਐਮ ਐਲ ਏ ਕੀ ਕਰ ਸਕਦਾ ਹੈ।
ਹੂੰ
ਤਾਂ ਨਖਿੱਧ ਹੈ ਜਾਂ ਲੋਕਾਂ ਦਾ ਲੀਡਰ ਹੈ।
ਹੂੰ
ਮੈਂ ਲੋਕਾਂ ਦਾ ਲੀਡਰ ਬਣ ਕੇ, ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੇ ਵਿੱਚ ਵਿਚਰੂੰਗਾ। ਮੈਂ ਤਨਦੇਹੀ ਨਾਲ ਕੰਮ ਕਰੂੰਗਾ। ਮੈਂ ਆਪਦਾ ਖੂਨ ਦਾ ਕਤਰਾ ਕਤਰਾ, ਮੇਰੀ ਜਿੰਨੀ ਵੀ ਮੇਰੇ 'ਚ ਐਨਰਜੀ ਹੈ, ਮੈਂ ਪੂਰੀ ਲਾਵਾਂਗਾ। ਮੈਂ ਇਸ ਹਲਕੇ ਨੂੰ ਸਵਰਗ ਬਣਾਊਂਗਾ। ਇਹ ਨਹੀਂ ਜਿਵੇਂ ਮਨਪ੍ਰੀਤ ਬਾਦਲ ਵਰਗਿਆਂ ਨੇ ਜਾਂ ਡਿੰਪੀ ਢਿੱਲੋਂ ਵਰਗਿਆਂ ਨੇ ਜਾਂ ਰਾਜੇ ਵਰਗਿਆਂ ਨੇ ਲੋਕਾਂ ਨੂੰ ਲੜਾਇਆ, ਅੱਜ ਤੱਕ ਲੋਕਾਂ ਦੇ ਪਰਚੇ ਚੱਲੀ ਜਾਂਦੇ ਐ, ਅੱਜ ਤੱਕ ਹਜੇ ਤੱਕ ਪਰਚਿਆਂ ਨੇ ਖਹਿੜਾ ਨਹੀਂ ਛੱਡਿਆ। ਮੈਂ ਲੋਕਾਂ ਨੂੰ ਅਪੀਲ ਕਰਦਾ, ਆਜੋ, ਅੱਜ ਤਾਂ ਆਜੋ, ਤੁਹਾਡਾ ਹਜੇ ਤੱਕ ਪਰਚਿਆਂ ਨੇ ਖਹਿੜਾ ਨਹੀਂ ਛੱਡਿਆ। ਮੈਂ ਉਹਨਾਂ ਨੂੰ ਸਮਝਾ ਬੁਝਾ ਕੇ, ਉਹਨਾਂ ਦੇ ਰਾਜੀਨਾਮੇ ਕਰਵਾ ਕੇ ਮੈਂ ਇੱਕ ਗਿੱਦੜਬਾਹੇ ਨੂੰ ਸਵਰਗ ਬਣਾਊਂਗਾ।
ਹੂੰ ਕਿੰਨੀਆਂ ਵੋਟਾਂ ਦੇ ਨਾਲ ਤੁਸੀਂ ਜਿੱਤੋਗੇ ਜੇ ਜਿੱਤੇ ਤਾਂ?
ਮੈਨੂੰ ਤਾਂ ਇਹ ਲੱਗਦਾ ਜਿਹੜੇ ਹਿਸਾਬ ਨਾਲ ਲੋਕਾਂ ਦਾ ਮਨ ਬਣਿਆ ਪਿਆ ਤੇ ਇਹਨੇ ਘੁੰਮਰ ਘੇਰੀਆਂ 'ਚ ਪਏ ਫਿਰਦੇ ਵੱਡੇ ਲੀਡਰ, ਤਾਂ ਬਹੁਤ ਵੱਡਾ ਮਾਰਜਨ ਹੋਊਗਾ ਕਿ ਪੰਜਾਬ ਦੇ ਵਿੱਚ ਨਹੀਂ, ਇਹ ਆਲ ਵਰਲਡ ਦੇ ਵਿੱਚ ਗੱਲ ਜਾਊਗੀ ਕਿ ਇੱਕ ਛੋਟੇ ਜਿਹੇ ਮੁੰਡੇ ਨੇ ਉੱਠ ਕੇ ਯਾਰ ਸਿਰਿੰਜ ਚੋਣ ਨਿਸ਼ਾਨ ਸੀ, ਐਸਾ ਟੀਕਾ ਲਾਇਆ ਕਿ ਇਹਨਾਂ ਨੂੰ ਪਤਾ ਹੀ ਉਦੋਂ ਲੱਗਿਆ ਕਿ ਜਦੋਂ ਪੁੜੇ ਸੁੱਜ ਗਏ ਇਹਨਾਂ ਦੇ। ਬਾਕੀ ਜਦੋਂ ਟੀਕਾ ਪੱਕਦਾ ਨਾ ਤਾਂ ਤੁਹਾਨੂੰ ਨਹੀਂ ਪਤਾ, ਹੁਣ ਮੈਂ ਡਾਕਟਰ ਹੋਣ ਦੇ ਨਾਤੇ ਮੈਂ ਸਮਝਦਾ ਕਿ ਜਿੱਥੋਂ ਤੱਕ ਉਹ ਸੂਈ ਜਾਂਦੀ ਹੈ ਤੇ ਦਵਾਈ ਜਾਂਦੀ ਹੈ, ਓਨਾ ਘੇਰਾ ਖਲਾਅ ਕਰ ਦਿੰਦਾ। ਇਹ ਪਤਾ ਨਹੀਂ ਹੁਣ ਕਿੱਡਾ ਕੁ ਟੀਕਾ ਪੱਕੇ, ਕਿੰਨਾ ਖਲਾਅ ਕਰਦੇ ਇਹਨਾਂ ਦੀ, ਮੰਨ ਲਓ ਖਲਾਅ ਪੈਦਾ ਕਰਦੇ।
ਹਾਂ ਹਾਂ ਕੋਈ ਹਿਸਾਬ ਤਾਂ ਹੁੰਦਾ ਹੀ ਹੈ ਮਨ ਦੇ ਵਿੱਚ ਕਿ ਇੰਨੇ ਹਜ਼ਾਰ ਦੀ ਮਾਰਜਨ ਆ ਜਾਂ ਇੰਨੇ ਲ- ਆਪਾਂ ਅੱਗੇ ਚੱਲ ਰਹੇ, ਕੀ ਹੁਣ ਤੱਕ ਲਾਇਆ ਹਿਸਾਬ?
ਮੈਂ ਤੁਹਾਨੂੰ ਦੱਸਤਾ ਵੀ ਵੱਡਾ ਡੂੰਘਾ ਲੱਗ ਰਿਹਾ ਟੀਕਾ, ਇਹ ਪਤਾ ਨਹੀਂ ਕਿੱਡਾ ਮੋਰਾ ਕਰਦੇ ਇਹ, ਮੰਨ ਲਓ ਇਹਨਾਂ ਨੂੰ ਆਈ ਨਾ ਪਤਾ ਲੱਗੇ ਵੀ ਇਹ ਹੋਇਆ ਕੀ ਹੈ।
ਅੱਛਾ। ਹੂੰ
ਇਹ ਤਾਂ ਜਦੋਂ ਖੋਲ੍ਹਣਗੇ ਮੰਨ ਲਓ ਮਸ਼ੀਨਾਂ, ਤਾਂ ਉਦੋਂ ਇਹਨਾਂ ਨੇ ਵੇਖਣਾ ਵੀ ਯਾਰ ਆਹ ਹੋਈ ਕੀ ਜਾਂਦਾ।
ਮਸ਼ੀਨ
ਤੇ ਤੁਹਾਡਾ ਤੁਹਾਡਾ ਭਰਾ ਵੀ ਵਿੱਚ ਬੈਠਾ ਹੋਊਗਾ, ਫਿਰ ਉਹਦੇ ਆ ਜਿਓ ਤੁਸੀਂ ਫਿਰ ਇੰਟਰਵਿਊ ਕਰਨ।
ਕੌਣ ਨਿਕਲ ਰਿਹਾ ਮਸ਼ੀਨ ਦੇ
ਮੇਰਾ ਦਿਲ ਮੰਨਦਾ ਬਿਲਕੁਲ, ਮੈਨੂੰ ਅਹਿਸਾਸ ਹੈ ਕਿ ਕੋਈ ਇਹੋ ਜਿਹੀ ਚਿੰਤਾ ਵਾਲੀ ਗੱਲ ਨਹੀਂ। ਤੁਹਾਨੂੰ ਲੱਗਦਾ ਮੇਰੇ ਚਿਹਰੇ 'ਤੇ ਮੁਸਕਾਨ ਨਹੀਂ ਗੀ ਜਾਂ ਚਿਹਰੇ 'ਤੇ ਪਰੇਸ਼ਾਨੀ ਲੱਗ ਰਹੀ ਹੈ ਤੁਹਾਨੂੰ? ਇਹਨਾਂ ਦੇ ਮੱਖੀ ਨਹੀਂ ਉੱਡਦੀ ਚਿਹਰੇ ਤੋਂ। ਜਿਵੇਂ bhagwant mann ਆਂਦਾ ਹੁੰਦਾ ਨਾ, ਸੀਟ ਫਸ ਗਈ ਬਠਿੰਡੇ ਤੋਂ, ਮੱਖੀ ਉੱਡੇ ਨਾ ਪਿੰਡੇ ਤੋਂ। ਸੀਟ ਫਸ ਗਈ Gidderbaha ਤੋਂ, ਸੀਟ ਫਸ ਗਈ Gidderbaha ਤੋਂ, ਸਿਖਾ ਦੇਣੀ ਸਾਰਿਆਂ ਨੂੰ ਪੈਂਦੀ ਹੈ। ਕਹਿੰਦੇ ਢਿੱਲਾ ਜਿਹਾ ਹੋਇਆ ਫਿਰਦਾ ਗਿੱਦੜਬਾਹੇ ਵਾਲਾ ਡਿੰਪੀ ਹੈ, ਢਿੱਲਾ ਜਿਹਾ ਹੋਇਆ ਫਿਰਦਾ ਗਿੱਦੜਬਾਹੇ ਵਾਲਾ ਡਿੰਪੀ ਹੈ।
ਕਿਆ ਬਾਤ ਆ, ਲੈਣਾ ਵੀ ਲਿਖਣ ਲੱਗ ਗਏ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂ, ਅੱਛਾ, ਇੱਕ ਚੀਜ਼ ਹੁਣ ਲੋਕਾਂ ਨੇ ਹੁਣ ਸਵਾਲ ਕਰਨਾ, ਕਮੈਂਟ ਵੀ ਕਰਨਗੇ ਉਹ ਵੀ ਵੀ ਘਰ ਵੇਚ ਰਹੇ ਹੋ, ਤੁਹਾਡੇ ਜਵਾਕਾਂ ਦਾ ਕੀ ਕਸੂਰ ਆ?
ਨਹੀਂ ਕੋਈ ਗੱਲ ਨਹੀਂ, ਜਵਾਕਾਂ ਦੀ ਪਰਵਰਿਸ਼ ਮੈਂ ਕਰ ਰਿਹਾ, ਵਧੀਆ ਸਕੂਲ 'ਚ ਮੇਰੇ ਬੱਚੇ ਪੜ੍ਹਦੇ ਆ। ਮੇਰੇ 'ਚ ਹੁਨਰ ਹੈ ਮੁਮਤਾਜ਼, ਤੈਨੂੰ ਪਤਾ ਹੋਵੇ, ਤੁਹਾਡਾ ਭਰਾ ਡਾਕਟਰ ਵਧੀਆ ਪ੍ਰੈਕਟਿਸ ਕਰਦਾ ਮੈਂ, ਤਾਂ ਮੇਰੇ 'ਚ ਹੁਨਰ ਹੈ, ਮੈਂ ਦੁਬਾਰਾ ਬਣਾ ਲੂੰ, ਮੈਨੂੰ ਕਿਹੜਾ ਵਿਰਾਸਤ 'ਚ ਮਿਲਿਆ ਅੱਗੇ?
ਜੀ।
ਕੋਈ ਗੱਲ ਨਹੀਂ, ਆਪਾਂ ਕਿਹੜਾ ਕਿਰਾਏ ਤੇ ਰਹੀ।
ਬਣਾਉਣ ਤੇ ਜ਼ਿੰਦਗੀ ਲੱਗ ਜਾਂਦੀ ਕਹਿੰਦੇ।
ਨਹੀਂ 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 ਨਹੀਂ, ਕੋਈ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਆਪਾਂ ਕਿਹੜਾ ਕੋਈ ਬਾਹਲੀਆਂ ਵੱਡੀਆਂ ਛਾਵਾਂ ਵੀ ਆਲੀਸ਼ਾਨ ਕੋਠੀਆਂ 'ਚ ਰਹਿਣਾ, ਸੈਂਪਲ ਮਕਾਨ ਬਣਾਉਣਾ ਤਾਂ ਕੋਈ ਏਡੀ ਵੱਡੀ ਗੱਲ ਨਹੀਂਗਾ, ਬਣਾ ਲਾਂਗੇ।
ਤਾਂ ਟੱਕਰ ਪੂਰੀ ਦਿਓਗੇ ਮਤਲਬ?
ਬਿਲਕੁਲ ਬਿਲਕੁਲ। ਪਤਾ ਕੀ ਹੈ, ਪਿੰਡਾਂ ਦੇ ਵਿੱਚ ਤਾਂ ਲੋਕ ਇਹ ਵੀ ਕਹਿੰਦੇ ਆ, ਆ ਜਾ ਵੀਰਾ ਆ ਜਾ, ਭੱਜਿਆ ਫਿਰਦਾ ਏ ਰਾਜਾ, ਭੱਜਿਆ ਫਿਰਦਾ ਏ ਰਾਜਾ, ਲੱਗਦੀ ਆ ਬਣੂ ਹੋਰ ਹੀ ਕਹਾਣੀ ਵੀ, ਸਮਝ ਨਹੀਂ ਆਉਂਦੀ ਘਬਰਾਈ ਰਾਜੇ ਦੀ ਰਾਣੀ ਵੀ, ਸਮਝ ਨਹੀਂ ਆਉਂਦੀ ਘਬਰਾਈ ਰਾਜੇ ਦੀ ਰਾਣੀ।
ਲੈਣਾ ਇਹ ਤੁਸੀਂ ਖੁਦ ਲਿਖੀ ਹੈ?
ਆ ਹੁਣੇ ਤੱਤਾ ਹੀ ਹੈ ਸਾਰਾ ਕੁਝ, ਇਹ ਜਮਾ ਤਾਜ਼ਾ। ਹਾਂ ਬਿਲਕੁਲ। ਲੱਗਦੀ ਨਹੀਂ ਐਤਕੀ, ਲੱਗਦੀ ਨਹੀਂ ਐਤਕੀ ਵੀਰਾ ਸਥਿਤੀ ਕਹਿੰਦੇ ਠੀਕ ਵੇ, ਲੱਗਦੀ ਨਹੀਂ ਐਤਕੀ ਵੀਰਾ ਸਥਿਤੀ ਇਹਨਾਂ ਦੀ ਠੀਕ ਵੇ, ਭੱਜਿਆ ਏ ਫਿਰਦਾ ਕਹਿੰਦੇ ਮਨਪ੍ਰੀਤ ਵੇ, ਭੱਜਿਆ ਏ ਫਿਰਦਾ ਕਹਿੰਦੇ ਮਨਪ੍ਰੀਤ ਵੇ। ਹਾਂ, ਤਿੰਨਾਂ ਦੀ ਤੂੰ ਚੱਕਰੀ ਘਮਾਈ ਫਿਰਦਾ, ਤਿੰਨਾਂ ਦੀ ਤੂੰ ਚੱਕਰੀ ਘਮਾਈ ਫਿਰਦਾ, ਬੱਲੇ ਓ ਬੱਲੇ ਰਾਮਿਆਣੇ ਵਾਲਿਆ, ਤੂੰ ਤਾਂ ਇਹਨਾਂ ਨੂੰ ਵਾਹਣੀ ਪਾਈ ਫਿਰਦਾ, ਬੱਲੇ ਓ ਬੱਲੇ ਰਾਮਿਆਣੇ ਵਾਲੇ, ਇਹਨਾਂ ਨੂੰ ਤੂੰ ਵਾਹਣੀ।
ਕੀ ਬੇਨਤੀ ਕਰਨੀ ਚਾਹੁੰਦੇ ਹੋ?
ਮੈਂ ਬੇਨਤੀ ਕਰਨੀ ਚਾਹਣਾ ਹੈ ਕਿ ਆਪਦੇ ਬੱਚਿਆਂ ਦਾ ਭਵਿੱਖ ਵੇਖੋ, ਆਉਣ ਵਾਲੀਆਂ ਨਸਲਾਂ ਦਾ ਭਵਿੱਖ ਵੇਖੋ, ਤੇ ਆਉਣ ਵਾਲਾ ਸਾਡਾ ਜਿਹੜੀਆਂ ਮੰਨ ਲਓ ਹੈਗਾ ਖੇਤੀਬਾੜੀ ਮਾੜੇ ਕਾਨੂੰਨ ਲੈ ਕੇ ਆਏ ਹੈ, ਤਾਂ ਮਨਪ੍ਰੀਤ ਉਸ ਪਾਰਟੀ ਤੋਂ ਹੈ, ਉਸ ਨੂੰ ਵੀ ਨਕਾਰ ਦਿਓ। ਤੇ ਰਾਜਾ ਜਿਵੇਂ ਮਾਂ ਤੁਝੇ ਸਲਾਮ, ਤਾਂ ਸਿੱਖਾਂ ਦੀ ਹਥਿਆਰੀ ਪਾਰਟੀ ਹੈ, ਤਾਂ ਇਸ ਗੱਲ ਨੂੰ ਵੀ ਧਿਆਨ 'ਚ ਰੱਖਣ। ਤੇ ਜਿਹੜੇ ਆਪ ਵਾਲੇ ਹੈ ਉਹਨਾਂ ਨੂੰ ਤਾਂ ਸਰਾਸਰੀ ਨਕਾਰ ਦੇਣ ਕਿ ਉਹਨਾਂ ਨੇ ਬੜਾ ਇਨਕਲਾਬ ਦਾ ਨਾਅਰਾ ਲਾਇਆ। ਮੈਂ ਮਾਨ ਸਾਹਿਬ ਨੂੰ ਕਹਿੰਦਾ, ਮਾਨ ਸਾਹਿਬ ਐਦੂ ਕੋਝਾ ਤੇ ਐਦੂ ਮਾੜਾ ਮਜ਼ਾਕ ਨਹੀਂ ਹੋ ਸਕਦਾ। ਸਾਡੇ ਸ਼ਹੀਦ ਭਗਤ ਸਿੰਘ ਦੀ ਪੱਗ ਨੂੰ ਤੂੰ ਦਾਗ ਲਾਉਣ ਲੱਗਿਆ, ਉਹ ਭਰਾਵਾ ਕੋਈ ਹੋਰ ਰੰਗ ਬੰਨ੍ਹ ਲਿਆ ਕਰ, ਇਹ ਰੰਗ ਨਾ ਬੰਨ੍ਹ। ਅੱਗੇ ਅਸੀਂ ਜਦੋਂ ਬੱਚਿਆਂ ਨੂੰ ਸਕੂਲ ਭੇਜਦੇ ਕੋਈ ਦਿਨ ਤਿਉਹਾਰ ਹੁੰਦਾ ਸੀਗਾ, ਤਾਂ ਕੋਈ ਆਜ਼ਾਦੀ ਦਿਹਾੜਾ ਹੁੰਦਾ ਸੀ, ਤਾਂ ਮੇਰੀ ਇੱਛਾ ਹੁੰਦੀ ਸੀ ਮੈਂ ਕੇਸਰੀ ਪੱਗ ਬੰਨ੍ਹ ਕੇ ਆਪਦੇ ਬੇਟੇ ਦੇ ਭੇਜਦਾ ਸੀ। ਹੋਰ ਵੀ ਘਰਾਂ ਦੇ ਬੱਚੇ ਆ ਜਾਂਦੇ ਸੀ, ਕੋਈ ਕਹਿੰਦੇ ਚਾਚਾ, ਕੋਈ ਕਹਿੰਦੇ ਤਾਇਆ, ਸਾਡੇ ਵੀ ਪੱਗ ਬੰਨ੍ਹ ਦੇ। ਮੈਂ ਬੜੇ ਸਜਾ ਕੇ ਭੇਜਦਾ ਕੇਸਰੀ ਪੱਗ ਨਾਲ। ਪਰ ਮੈਨੂੰ ਹੁਣ ਮਹਿਸੂਸ ਹੁੰਦਾ ਕਿ ਸਾਡੀ ਕੇਸਰੀ ਪੱਗ ਦਾ ਮਜ਼ਾਕ ਉਡਾ ਦਿੱਤਾ। ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦਾ ਮਾਫ ਨਹੀਂ ਕਰਨਾ ਚਾਹੀਦਾ ਗਾ। ਹਾਂ ਆ ਜਾਓ, ਮੈਂ ਚਟਾਨ ਵਾਂਗ ਖੜ੍ਹਾ। ਤੁਹਾਨੂੰ ਲੱਗਦਾ ਕੀ ਹੈ ਕਿ ਮੈਨੂੰ ਕੀ ਨਹੀਂ ਆਉਂਦਾ? ਮੇਰਾ ਪੰਪਲੇਟ ਪੜ੍ਹ ਕੇ ਵੇਖਣ, ਮੇਰੇ ਹਰੇਕ ਪੰਪਲੇਟ ਦੇ ਵਿੱਚ ਵਿਜ਼ਨ ਹੈ, ਮੈਂ ਪੂਰਾ ਡਾਕੂਮੈਂਟਰੀ ਤਿਆਰ ਕੀਤੀ ਹੈ। ਹਾਂ, ਕੋਈ ਇਹ ਕਹਿ ਦੇ ਕਿ ਵੀ ਊਂ ਹੀ ਇਕਬਾਲ ਉੱਠ ਕੇ ਕਿਤੇ ਵੈਸੇ ਹੀ ਖੜਾ ਹੋ ਗਿਆ, ਵੀ ਇਹਨੂੰ ਪਤਾ ਨਹੀਂ ਕਾਸੇ ਦਾ, ਵੀ ਐਮ ਐਲ ਏ ਨੂੰ ਜ਼ਿਆਦਾ ਪਤਾ ਹੁੰਦਾ। ਰਾਜਾ ਵੜਿੰਗ, ਮਨਪ੍ਰੀਤ ਤੇ ਡਿੰਪੀ ਵਰਗੇ ਮੇਰੇ ਨਾਲ ਆ ਕੇ ਡਿਬੇਟ ਕਰ ਲੈਣ, ਮੇਰੀਆਂ ਗੱਲਾਂ ਦਾ ਜਵਾਬ ਦੇ ਦੇਣ ਤਿੰਨੇ। ਜੇਕਰ ਤਿੰਨੇ ਬੰਦੇ ਮੇਰੀਆਂ ਗੱਲਾਂ ਦਾ ਜਵਾਬ ਦੇ ਜਾਣ, ਤੁਹਾਡੇ ਚੈਨਲ ਤੇ ਮੈਂ ਕਹਿੰਦਾ ਵੀ ਤੁਹਾਡੇ ਚੈਨਲ ਤੇ ਆ ਜਾਣ, ਤਿੰਨੇ ਗੱਲ ਜਵਾਬ ਦੇ ਜਾਣ ਤਿੰਨੇ ਮੇਰੀਆਂ ਗੱਲਾਂ ਦਾ, ਜਾਂ ਮੈਨੂੰ ਡਿਬੇਟ ਦੇ ਵਿੱਚ ਹਰਾ ਜਾਣ, ਤਾਂ ਤੁਸੀਂ ਇਹ ਸਮਝ ਲਓ ਵੀ ਤੁਹਾਡੇ ਭਰਾ ਵਿੱਚ ਕਾਬਲੀਅਤ ਨਹੀਂ, ਐਵੇਂ ਬਿਨਾਂ ਗੱਲ ਤੋਂ ਉੱਠ ਕੇ ਖੜਾ ਹੋ।
ਥੋੜਾ ਬਟਨ ਬਟਨ ਦੱਸ ਦਿਓ ਕਿੱਥੇ ਹੈ ਬਟਨ ਤੁਹਾਡਾ?
ਬਟਨ ਆਪਣਾ ਅੱਠ ਨੰਬਰ ਤੇ ਹੈ, ਠੀਕ ਹੈ, ਬਟਨ ਸਰੰਜ ਚੋਣ ਨਿਸ਼ਾਨ ਹੈ। ਤੇ ਮੈਂ ਬੇਨਤੀ ਕਰੂੰਗਾ ਕਿ ਉਹਦੇ ਸਰੰਜ ਵਾਲਾ ਬਟਨ ਨੱਪ ਕੇ ਜਿਹੜਾ ਇਹਨਾਂ ਦਾ ਇਲਾਜ ਕਰ ਦਈਏ ਆਪਾਂ।
ਕਈ ਲੋਕ ਕਹਿੰਦੇ ਆ ਕਿ ਸਰਿੰਜ ਯਾਰ ਚੋਣ ਨਿਸ਼ਾਨ ਭੈੜਾ ਜਾਂ ਲੈ ਲਿਆ। ਮੈਂ ਕਿ ਉਹ ਸਰਿੰਜ ਨਹੀਂ ਜਿਹੜੀਆਂ ਇਹਨਾਂ ਨੇ ਚਿੱਟੇ ਵਾਲਾ ਚਿੱਟੇ ਵਾਲੀਆਂ ਸਰਿੰਜਾਂ ਫੜਾਤੀਆਂ, ਉਹ ਨਹੀਂ। ਇਹ ਇਲਾਜ ਕਰਨ ਵਾਲੀ ਸਰਿੰਜ ਹੈ, ਇਹ ਡਾਕਟਰ ਦੇ ਹੱਥ 'ਚ ਸਰਿੰਜ ਹੈ, ਇਹ ਨਾ ਕਿ ਨਸ਼ੇੜੀਆਂ ਦੇ ਹੱਥ ਵਾਲੀ ਸਰਿੰਜ ਨਹੀਂ। ਉਹ ਸਰਿੰਜਾਂ ਛਡਾਉਣੀਆਂ ਆਪਾਂ, ਉਹਨਾਂ ਦੇ ਇਲਾਜ ਕਰਾਉਣੇ। ਮੈਂ ਇੱਥੋਂ ਤੱਕ ਵੀ ਦਿੱਤਾ ਕਿ ਅਸੀਂ ਮੰਨ ਲਓ ਕੈਂਪ ਲਾ ਕੇ ਬੱਚਿਆਂ ਨੂੰ ਤਰੀਕੇ ਨਾਲ ਨਸ਼ੇ ਵੀ ਛੁਡਾਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ 'ਤੇ ਕਲਾਸਾਂ ਲਾਵਾਂਗੇ, ਕਿਉਂਕਿ ਜਦੋਂ ਅਸੀਂ ਕਾਉਂਸਲਿੰਗ ਕਰਦੇ ਹਾਂ ਤਾਂ ਕਿਸੇ ਵੀ ਬਿਮਾਰ ਨੂੰ ਜਾਂ ਅਪਾਹਜ ਜਦੋਂ ਉਹਦੀ ਸੋਚ ਹੋ ਜਾਂਦੀ ਹੈ ਤਾਂ ਉਹਨੂੰ ਅਸੀਂ ਕਾਉਂਸਲਿੰਗ ਨਾਲ ਰਾਜੀ ਕਰਕੇ ਉਹਨਾਂ ਬੱਚਿਆਂ ਨੂੰ ਅਸੀਂ, ਮੈਂ ਕੈਂਪ ਲਾਊਂਗਾ, ਉਹਨਾਂ ਨੂੰ ਨਸ਼ਿਆਂ ਤੋਂ ਨਿਜਾਤ ਦਵਾਊਂਗਾ। ਅਤੇ ਮੈਂ ਆਉਣ ਵਾਲਾ ਬੱਚਿਆਂ ਦਾ ਇਹੋ ਜਿਹਾ ਭਵਿੱਖ ਹੋਊਗਾ ਕਿ ਮਾਰਸ਼ਲ ਬਣਾਊਂਗਾ ਜਿਹੜੇ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਸਕਣ। ਇਹ ਨਾ ਹੋਣ ਜਿਵੇਂ ਅੱਜ ਬੜੇ ਲੋਕ, ਮੈਨੂੰ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਕਰਕੇ ਡਰਦੇ ਵੀ ਹੈ, ਡਿੰਪੀ ਤੋਂ ਦਬਾਅ ਕਿਸੇ ਨੂੰ, ਕਿਸੇ ਨੂੰ ਰਾਜੇ ਦਾ ਦਬਾਅ ਹੈ, ਤਾਂ ਮੈਨੂੰ ਬੜਾ ਦੁੱਖ ਹੁੰਦਾ ਕਿ ਅਸੀਂ ਪੰਜਾਬ ਦੇ ਮਾਰਸ਼ਲ ਲੋਕ ਹੈ, ਅਸੀਂ ਇੰਨੇ ਡਰਪੋਕ ਕਿਉਂ ਹੋ ਗਏ? ਅਸੀਂ ਦੁੱਧ ਵੇਚਣ ਵਾਲੇ, ਗਾਵਾਂ ਦਾ ਦੁੱਧ ਵੇਚਣ ਵਾਲੇ ਅਸੀਂ ਡਰੀ ਜਾਂਦੇ ਹਾਂ, ਅਤੇ ਚਿੱਟਾ ਵੇਚਣ ਵਾਲੇ ਨਸ਼ਾ ਤਸਕਰ ਹੈ ਜਿਹੜੇ ਜਿਹੜੇ ਗੁੰਡੇ ਬਦਮਾਸ਼ ਹੈ, ਉਹ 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 ਪਰਵਾਹ ਨਹੀਂ ਮੰਨਦੇ ਗੇ। ਅਸੀਂ ਤਾਂ ਇਮਾਨਦਾਰੀ ਨਾਲ ਜਿਉਣ ਵਾਲੇ ਬੰਦੇ ਹਾਂ।
ਅੱਛਾ, ਕਈ ਲੋਕਾਂ ਦਾ ਇਹ ਵੀ ਸਵਾਲ ਹੁੰਦਾ, ਜਿਹੜੇ ਆਜ਼ਾਦ ਉਮੀਦਵਾਰ ਹੁੰਦੇ ਆ, ਇਹ ਕਹਿੰਦੇ ਉੱਠਦੇ ਤਾਂ ਵੀ ਸਾਨੂੰ ਕੀ ਬਿਠਾ ਲਏ, ਕਿ ਪੈਸੇ ਪੂਹਾ ਕਿਤੋਂ ਮਿਲ ਜੇ ਤੁਹਾਨੂੰ, ਕੋਲ ਆਏ ਲੋਕ ਵੀ ਸਾਡੇ ਤੋਂ ਪੈਸੇ ਲੈ ਲਓ, ਬਹਿ ਜਾਓ?
ਬਥੇਰੇ ਫਿਰਦੇ ਆ ਪਾਸੇ ਪਾਸੇ ਕੰਨ ਜੇ ਭਣਦੇ, ਪਰ ਕਿਸੇ ਦੀ ਇੰਨੀ ਜ਼ਰੂਰਤ ਨਹੀਂ ਗੀ ਤੁਹਾਡੇ ਭਰਾ ਨੂੰ ਖਰੀਦ ਲਵੇ।
ਹੂੰ। ਅੱਛਾ, ਆਏ ਸੀ?
ਹਾਂ, ਤੇ ਕਰਦੇ ਆ ਪਾਸੇ ਪਾਸੇ ਚਵਾ ਚਵੀਆਂ ਸਾਰੀਆਂ ਚੱਲਦੇ ਆ।
ਹੂੰ
ਕੁਛ ਦੋਸਤ ਮਿੱਤਰ ਹੁੰਦੇ ਆ ਜਿਵੇਂ ਕਹਿੰਦੇ ਵੀ ਯਾਰ ਕਿਉਂ ਪੱਟੀ ਦਾ, ਕਿਉਂ ਯਾਰ ਤੂੰ ਸੁਣ ਲਾ ਗੱਲ, ਚਲੋ ਹਮਦਰਦੀ ਵੀ ਰੱਖਦੇ ਆ।
ਹੂੰ
ਕੁਛ ਕਈ ਵਾਰੀ ਉਹਨਾਂ ਨੂੰ ਐਂ ਵੀ ਹੁੰਦਾ ਕਿ ਅਸੀਂ ਆਪਦੇ ਲੀਡਰ ਨੂੰ ਖੁਸ਼ ਕਰ ਲਈਏ ਵੀ ਬੰਦਾ ਲਿਆਂਦਾ ਸੀ, ਹੈ ਨਾ, ਸਾਰਾ ਅੱਡੋ ਅੱਡੀ ਚੱਲੀ ਜਾਂਦਾ ਹੁੰਦਾ।
ਹੂੰ ਹੂੰ
ਪਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਚਵਾ ਚਵੀਆਂ ਤਾਂ ਹੋ ਹੀ ਜਾਂਦੀਆਂ। ਮੈਨੂੰ ਕੱਲ੍ਹ ਇੱਕ ਪੱਤਰਕਾਰ ਨੇ ਵੀ ਪੁੱਛਿਆ, ਕਹਿੰਦੇ ਬਾਈ ਜੀ ਆਹ ਸੁਣਦੇ ਆਏ ਜੀ।
ਹੂੰ
ਮੈਂ ਕਿਹਾ ਵੀ ਕੀ ਹੈ? ਕਹਿੰਦੇ ਯਾਰ ਕੋਈ ਗੱਲਬਾਤ। ਮੈਂ ਕਿਹਾ ਨਹੀਂ ਯਾਰ, ਜੇ ਮੈਂ ਇੰਨੇ ਚਿਰ ਦਾ ਖੜ੍ਹਾ ਤਾਂ ਮੈਂ ਫਿਰ ਕਾਗਜ਼ ਜਗਮੀਤ ਬਰਾੜ ਵਾਂਗੂ ਪਹਿਲਾਂ ਹੀ ਚੱਕ ਲੈਂਦਾ, ਫਿਰ ਪਹਿਲਾਂ ਹੀ ਕਾਗਜ਼ ਚੱਕ ਲੈਂਦਾ, ਜਿਵੇਂ ਜਗਮੀਤ ਬਰਾੜ ਕਮਿਟਮੈਂਟ ਕਰਕੇ ਗਿਆ ਇਹਨਾਂ ਨਾਲ, ਹੈ ਨਾ।
ਹੂੰ
ਉਸ ਤਰ੍ਹਾਂ ਦੀ ਕਮਿਟਮੈਂਟ ਕੋਈ ਨਹੀਂ ਤੁਹਾਡੇ ਵੀਰ ਦੀ। ਪਰ ਮੈਨੂੰ ਇੱਕੋ ਹੀ ਬੇਨਤੀ ਹੈ ਕਿ ਪਹਿਲਾਂ ਖੁਸ਼ੀ ਹੋਈ ਹੈ ਤੁਹਾਡੇ ਅੱਜ ਆਉਣ 'ਤੇ, ਤੁਸੀਂ ਲੇਟ ਆਏ ਹੈ, ਮੈਨੂੰ ਇਤਰਾਜ਼ ਹੈ ਮੇਰੇ ਦੋਸਤ ਆ, ਤੁਸੀਂ ਮੈਨੂੰ ਲੇਟ ਆਏ ਆ, ਪਰ ਇਸੇ ਤਰ੍ਹਾਂ ਹੀ ਤੁਸੀਂ ਕੋਸ਼ਿਸ਼ ਕਰੋ ਮੇਰੀ ਆਵਾਜ਼ ਨੂੰ ਚੱਕਦੇ ਰਹੋ। ਮੈਨੂੰ ਅੱਜ ਬਹੁਤ ਖੁਸ਼ੀ ਮਿਲੀ ਹੈ ਜਦੋਂ ਲੋਕ ਆਵਾਜ਼ ਇੱਕ ਬਹੁਤ ਵੱਡਾ ਚੈਨਲ ਹੈ ਅਤੇ ਬਹੁਤ ਇਮਾਨਦਾਰ ਚੈਨਲ ਹੈ, ਜਦੋਂ ਇਮਾਨਦਾਰ ਚੈਨਲ ਕੋਈ ਗੱਲ ਕਰਦਾ ਹੈ ਤਾਂ ਉਦੋਂ ਲੋਕ ਉਹਨੂੰ ਸੁਣਦੇ ਹੈ।
ਠੀਕ ਹੈ ਜੀ, ਬਹੁਤ ਬਹੁਤ
ਤੁਹਾਡੀ ਇਮਾਨਦਾਰੀ ਦਾ ਨਾਲ ਜਿਹੜਾ ਟੈਗ ਹੈ ਉਹ ਮੈਨੂੰ ਵੀ ਲਾਭ ਦੇਗਾ, ਕਿਉਂਕਿ ਇਮਾਨਦਾਰ ਜਦੋਂ ਚੈਨਲ ਕੋਈ ਇੰਟਰਵਿਊ ਕਰਦਾ ਨਾ ਤਾਂ ਉਦੋਂ ਗੱਲ ਲੋਕ ਸੁਣਦੇ ਆ ਅਤੇ ਸਮਝਦੇ ਆ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਤੁਹਾਡੀ ਇੱਥੇ ਪਹੁੰਚਣ।